ਕਿਸਾਨ ਅੰਦੋਲਨ ਦੀ ਹਮਾਇਤ ਦੇ ਵਜੋਂ ਡੀਆਈਜੀ ਜੇਲ੍ਹ ਐੱਲਐੱਸ ਜਾਖੜ ਦੇ ਵੱਲੋਂ ਅਸਤੀਫਾ ਦਿੱਤਾ ਗਿਆ। ਅਜਿਹਾ ਕਰਨ ਵਾਲੇ ਉਹ ਪੰਜਾਬ ਦੇ ਪਹਿਲੇ ਅਫਸਰ ਨੇ। ਪ੍ਰਿੰਸੀਪਲ ਸਕੱਤਰ ਨੂੰ ਚਿੱਠੀ ਭੇਜੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਕਿਸਾਨ ਅੰਦੋਲਨ ਨੂੰ ਹਮਾਇਤ ਦੇਣ ਦੇ ਵਜੋਂ ਉਹ ਆਪਣਾ ਅਸਤੀਫਾ ਦੇ ਰਹੇ ਨੇ। ਹਾਲਾਂਕਿ ਡੀਆਈਜੀ ਜੇਲ੍ਹ ਐੱਲਐੱਸ ਜਾਖੜ ਤੇ ਪਹਿਲਾਂ ਭ੍ਰਸ਼ਟਾਚਾਰ ਦੇ ਇਲਜ਼ਾਮ ਲੱਗੇ ਸਨ, ਜਿਸ ਦੇ ਤਹਿਤ ਉਹ ਕੁਝ ਮਹੀਨੇ ਸਸਪੈਂਡ ਵੀ ਰਹੇ। ਹਾਲਾਂਕਿ ਬਾਅਦ ਦੇ ਵਿੱਚ ਉਹਨਾਂ ਨੂੰ ਬਹਾਲ ਕਰ ਦਿੱਤਾ ਗਿਆ ਸੀ। ਮੌਜੂਦਾ ਵੇਲੇ ਦੇ ਵਿੱਚ ਉਹ ਚੰਡੀਗੜ੍ਹ ਜੇਲ੍ਹ ਮਹਿਕਮੇ ਦੇ ਵਿੱਚ ਡੀਆਈਜੀ ਹੈੱਡਕੁਆਰਟਰ ਨੇ ਅਤੇ ਹੁਣ ਉਹਨਾਂ ਵੱਲੋਂ ਅਸਤੀਫਾ ਦਿੱਤਾ ਗਿਆ, ਇਹ ਕਹਿੰਦੇ ਹੋਏ ਕਿ ਉਹ ਕਿਸਾਨਾਂ ਦੀ ਹਮਾਇਤ ਕਰ ਰਹੇ ਨੇ, ਕਿਸਾਨ ਅੰਦੋਲਨ ਦੀ ਹਮਾਇਤ ਕਰ ਰਹੇ ਨੇ ਅਤੇ ਇਸੇ ਲਈ ਅਸਤੀਫਾ ਦੇ ਰਹੇ ਨੇ।
ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂੰਨ।
ਰਾਜਸਥਾਨ ਦੀ ਸਾਈਡ ਨੂੰ ਕਿਸਾਨ ਜਿਹੜੇ ਨੇ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ ਨੇ ਇੱਥੇ ਜੈਸਿੰਗਪੁਰ ਖੇੜਾ ਬਾਰਡਰ, ਜਿਹੜਾ ਰਿਵਾੜੀ ਡਿਸਟ੍ਰਿਕਟ ਦੇ ਵਿੱਚ ਹੈ, ਰਾਜਸਥਾਨ ਤੇ ਹਰਿਆਣਾ ਦਾ ਜਿਹੜਾ ਬਾਰਡਰ ਹੈਗਾ, ਉਸ ਤੇ ਪਹੁੰਚ ਚੁੱਕੇ ਨੇ। ਦੱਸ ਦਈਏ ਕਿ ਅੱਜ ਰਾਜਸਥਾਨ ਦੇ ਕਿਸਾਨਾਂ ਨੇ ਅਨਾਉਂਸ ਕੀਤਾ ਸੀਗਾ ਕਿ ਆਲ ਇੰਡੀਆ ਕਿਸਾਨ ਸੰਘਰਸ਼ ਕੋਆਰਡੀਨੇਸ਼ਨ ਕਮੇਟੀ ਤੇ ਸੰਯੁਕਤ ਕਿਸਾਨ ਮੋਰਚੇ ਨੇ ਇਹ ਕਿਹਾ ਸੀਗਾ ਕਿ ਅੱਜ ਜਿਹੜਾ ਹੈਗਾ ਰਾਜਸਥਾਨ ਤੋਂ ਕਿਸਾਨ ਤੇ ਹਰਿਆਣੇ ਦੇ ਰਿਵਾੜੀ ਤੇ ਹੋਰ ਡਿਸਟ੍ਰਿਕਟਸ ਤੋਂ ਕਿਸਾਨ ਜਿਹੜੇ ਨੇ ਉਹ ਦਿੱਲੀ ਵੱਲ ਕੂਚ ਕਰਨਗੇ। ਤੁਸੀਂ ਦੇਖੋ, ਕਿਸਾਨ ਸਭਾ ਦੇ ਝੰਡੇ ਲੈ ਕੇ, ਸਟੂਡੈਂਟ ਆਰਗੇਨਾਈਜੇਸ਼ਨ ਦੇ ਝੰਡੇ ਲੈ ਕੇ ਤੇ ਹੋਰ ਜਿਹੜੇ ਕਿਸਾਨ ਨੇ ਰਾਜਸਥਾਨ ਦੀ ਸਾਈਡ ਤੋਂ ਇੱਥੇ ਬਾਰਡਰ ਤੇ ਪਹੁੰਚ ਚੁੱਕੇ ਨੇ ਤੇ ਬੈਰੀਕੇਡ ਜਿਹੜਾ ਨੇ ਇੱਥੇ ਪੁਲਿਸ ਨੇ ਇੰਤਜ਼ਾਮ ਕੀਤਾ ਹੈ। ਜ਼ਬਰਦਸਤ ਬੈਰੀਕੇਡਿੰਗ ਹੈਗੀ ਕਿਸਾਨਾਂ ਨੂੰ ਰੋਕਣ ਵਾਸਤੇ। ਪੁਲਿਸ ਜਿਹੜਾ ਹੈਗੀ ਇੱਥੇ ਤੈਨਾਤ ਹੈਗੀ ਐਂਟੀ ਰਾਇਟ ਗੇਟ ਦੇ ਵਿੱਚ ਤੇ ਜਿਹੜਾ ਕਿਸਾਨ ਨੇ ਬੈਰੀਕੇਡਸ ਦੇ ਉੱਤੇ ਪਹੁੰਚ ਗਏ ਨੇ ਤੇ ਚੜ੍ਹ ਕੇ ਉਹਨਾਂ ਨੂੰ ਕੋਸ਼ਿਸ਼ ਕਰ ਰਹੇ ਨੇ ਕ੍ਰਾਸ ਕਰਨ ਦੀ। ਦੇਖ ਸਕਦੇ ਹੋ ਤੁਸੀਂ, ਕੁਝ ਕਿਸਾਨ ਜਿਹੜਾ ਨੇ ਉਹ ਬੈਰੀਕੇਡਸ ਤੇ ਚੜ੍ਹੇ ਵੀ ਨੇ ਤੇ ਕੋਸ਼ਿਸ਼ ਕਰ ਰਹੇ ਨੇ ਕਿ ਦਿੱਲੀ ਵੱਲ ਜਿਹੜਾ ਹੈ ਕੂਚ ਕਰੀਏ। ਦੱਸ ਦਈਏ ਤੁਹਾਨੂੰ ਕਿ ਅੱਜ ਜਿਹੜਾ ਹੈ 18ਵਾਂ ਦਿਨ ਹੈਗਾ ਜਦੋਂ ਕਿਸਾਨ ਜਿਹੜਾ ਨੇ ਉਹ ਪ੍ਰੋਟੈਸਟ ਕਰ ਰਹੇ ਨੇ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ। ਜਿਹੜਾ ਟਿਕਰੀ ਬਾਰਡਰ ਤੇ ਸਿੰਘੂ ਬਾਰਡਰ ਤੇ ਹੈਗਾ ਹਰਿਆਣੇ ਦੇ ਨਾਲ, ਉਹ ਆਲਰੇਡੀ ਬੰਦ ਜਿਹੜਾ ਹੈ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਨੇ ਕੀਤਾ ਹੋਇਆ ਹੈ ਤੇ ਇਹ ਜਿਹੜਾ ਹੈਗਾ ਰਾਜਸਥਾਨ ਦੇ ਜਿਹੜੇ ਕਿਸਾਨ ਨੇ ਉਹਨਾਂ ਦਾ ਅੱਜ ਦਿੱਲੀ ਮਾਰਚ ਸੀਗਾ ਤੇ ਦਿੱਲੀ ਜੈਪੁਰ ਨੈਸ਼ਨਲ ਹਾਈਵੇ ਜਿਹੜਾ ਹੈ ਉਹਨੂੰ ਬੰਦ ਕਰਨ ਦਾ ਉਹਨਾਂ ਦਾ ਪ੍ਰੋਗਰਾਮ ਹੈ। ਦੇਖਦੇ ਹਾਂ ਕਿ ਹੁਣ ਇਹ ਕਿਸਾਨ ਜਿਹੜਾ ਨੇ ਇਸ ਬਾਰਡਰ ਨੂੰ ਕ੍ਰਾਸ ਕਰ ਸਕਦੇ ਨੇ, ਬੈਰੀਕੇਡਸ ਨੂੰ ਕ੍ਰਾਸ ਕਰਦੇ ਨੇ ਕਿ ਨਹੀਂ। ਅੱਜ ਦਸੰਬਰ 13 ਨੂੰ ਰਾਜਸਥਾਨ ਦੇ ਕਿਸਾਨਾਂ ਨੇ ਐਲਾਨ ਕੀਤਾ ਸੀਗਾ ਕਿ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ ਉਹ ਦਿੱਲੀ ਜੈਪੁਰ ਨੈਸ਼ਨਲ ਹਾਈਵੇ ਜਿਹੜਾ ਹੈਗਾ ਉਹ ਉਸ ਨੂੰ ਜਾਮ ਕਰਨਗੇ ਤੇ ਦਿੱਲੀ ਵੱਲ ਜਿਹੜਾ ਹੈ ਉਹ ਮਾਰਚ ਕਰਨਗੇ। ਇਸ ਵਕਤ ਅਸੀਂ ਖੜੇ ਨੇ ਜੈਸਿੰਗਪੁਰ ਖੇੜਾ ਬਾਰਡਰ ਜਿਹੜਾ ਹੈਗਾ, ਬੈਰੀਅਰ ਜਿਹੜਾ ਹੈਗਾ ਰਾਜਸਥਾਨ ਤੇ ਹਰਿਆਣਾ ਦਾ ਜਿਹੜਾ ਬੈਰੀਅਰ ਹੈਗਾ, ਬਾਰਡਰ ਹੈ, ਉੱਥੇ ਤੁਸੀਂ ਦੇਖ ਸਕਦੇ ਹੋ ਕਿਸਾਨ ਜਿਹੜਾ ਹੈਗਾ ਰਾਜਸਥਾਨ ਦੀ ਸਾਈਡ ਤੋਂ ਜਿਹੜਾ ਨੇ ਉਹ ਦਿੱਲੀ ਨੂੰ ਮਾਰਚ ਕਰ ਰਹੇ ਸੀਗੇ ਤੇ ਹਰਿਆਣਾ ਪੁਲਿਸ ਨੇ ਜਿਹੜਾ ਹੈ ਇਹਨਾਂ ਕਿਸਾਨਾਂ ਨੂੰ ਬੈਰੀਕੇਡਸ ਲਾ ਕੇ ਇੱਥੇ ਰੋਕ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿਸਾਨ ਜਿਹੜਾ ਨੇ ਇਕੱਠੇ ਹੋਏ ਨੇ ਇਸ ਬੈਰੀਕੇਡਸ ਦੇ ਇਸ ਸਾਈਡ ਨੂੰ ਤੇ ਦੂਜੀ ਸਾਈਡ ਨੂੰ ਜਿਹੜਾ ਹੈਗਾ ਹਰਿਆਣਾ ਪੁਲਿਸ ਨੇ ਜਿਹੜਾ ਹੈ ਬੰਦੋਬਸਤ ਜਿਹੜਾ ਨੇ ਉਹ ਕੀਤੇ ਹੋਏ ਨੇ ਕਿਸਾਨਾਂ ਨੂੰ ਰੋਕਣ ਵਾਸਤੇ। ਤੇ ਕਿਸਾਨ ਕਿਸਾਨ ਸਭਾ ਦੇ ਝੰਡੇ ਲੈ ਕੇ ਤੇ ਹੋਰ ਸਟੂਡੈਂਟ ਤੇ ਨੌਜਵਾਨ ਜਿਹੜਾ ਸੰਗਠਨ ਹੈਗੇ ਉਹਨਾਂ ਦੇ ਝੰਡੇ ਲੈ ਕੇ ਜਿਹੜਾ ਹੈਗਾ ਕਿਸਾਨ ਮਾਰਚ ਕਰ ਰਹੇ ਸੀਗੇ ਦਿੱਲੀ ਦੀ ਤਰਫ ਨੂੰ, ਜਿਨ੍ਹਾਂ ਦੇ ਵਿੱਚ ਹਨਨ ਮੌਲਾ ਵੀ ਨੇ, ਮੇਧਾ ਪਾਟਕਰ ਵੀ ਇੱਥੋਂ ਦਿਖ ਰਹੇ ਨੇ ਸਾਨੂੰ ਤੇ ਯੋਗਿੰਦਰ ਯਾਦਵ ਵੀ ਜਿਹੜਾ ਉਹਨਾਂ ਦੇ ਵਿੱਚ ਲੀਡ ਕਰ ਰਹੇ ਸੀਗੇ ਉਹਨਾਂ ਕਿਸਾਨਾਂ ਨੂੰ ਤੇ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ। ਦੱਸ ਦਈਏ ਕਿ ਇਹ 18ਵਾਂ ਦਿਨ ਹੈਗਾ ਜਦੋਂ ਉੱਧਰ ਵੀ ਦਿੱਲੀ ਦੇ ਟਿਕਰੀ ਤੇ ਸਿੰਘੂ ਬਾਰਡਰ ਤੇ ਕਿਸਾਨ ਹਜ਼ਾਰਾਂ ਪੰਜਾਬ ਤੇ ਹਰਿਆਣਾ ਤੋਂ ਜਿਹੜਾ ਨੇ ਧਰਨਾ ਦੇ ਰਹੇ ਨੇ ਲਗਾਤਾਰ। ਉਹਨਾਂ ਨੇ ਰੋਡ ਜਿਹੜਾ ਨੇ ਉਹ ਬਲੌਕ ਕੀਤੇ ਹੋਏ ਨੇ ਤੇ ਇੱਧਰ ਤੋਂ ਕਿਸਾਨ ਜਿਹੜਾ ਨੇ, ਰਾਜਸਥਾਨ ਦੇ ਕਿਸਾਨ ਜਿਹੜਾ ਨੇ, ਉਹਨਾਂ ਦਾ ਵੀ ਅੱਜ ਮਾਰਚ ਸੀਗਾ, ਕਿਉਂਕਿ ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਸੀਗਾ ਕਿ ਉਹ ਇਸ ਅੰਦੋਲਨ ਨੂੰ, ਆਪਣੇ ਇਸ ਅੰਦੋਲਨ ਨੂੰ ਹੋਰ ਹੋਰ ਤਿੱਖਾ ਕਰਨਗੇ ਕਿ ਜਿਹੜਾ ਕੇਂਦਰ ਸਰਕਾਰ ਹੈ ਉਹ ਸੰਸ਼ੋਧਨ ਜਿਹੜਾ ਹੈ ਪ੍ਰਪੋਜ਼ ਕਰ ਰਹੀ ਹੈ, ਪਰ ਕਿਸਾਨ ਜਿਹੜਾ ਨੇ ਉਹ ਰੱਦ ਕਰਨ ਦੀ ਮੰਗ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿਸਾਨ ਜਿਹੜਾ ਨੇ ਇੱਥੇ ਡਟੇ ਨੇ ਤੇ ਪੁਲਿਸ ਜਿਹੜਾ ਹੈ, ਹਰਿਆਣਾ ਪੁਲਿਸ ਜਿਹੜੀ ਹੈਗੀ ਉਹ ਵੀ ਡਟੀ ਹੋਈ ਹੈ ਇਹਨਾਂ ਬੈਰੀਕੇਡਸ ਤੇ ਪੂਰਾ ਇੰਤਜ਼ਾਮ। ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਬੜੇ ਬੜੇ ਬੋਲਡਰਸ ਜਿਹੜੇ ਹੈਗੇ ਤੇ ਜਿਹੜਾ ਰੱਖੇ ਹੋਏ ਨੇ ਬੈਰੀਕੇਡਸ ਤੇ ਹਰਿਆਣਾ ਪੁਲਿਸ ਨੇ ਕ੍ਰੇਨਸ ਦੇ ਜ਼ਰੀਏ ਤੇ ਰੈਪਿਡ ਐਕਸ਼ਨ ਫੋਰਸ ਤੇ ਹਰਿਆਣਾ ਪੁਲਿਸ ਜਿਹੜਾ ਹੈਗਾ ਤੇ ਡਰੋਨਸ ਦੇ ਜ਼ਰੀਏ ਜਿਹੜਾ ਹੈਗਾ, ਤੁਸੀਂ ਦੇਖ ਸਕਦੇ ਹੋ ਕਿ ਹਰਿਆਣਾ ਪੁਲਿਸ ਜਿਹੜਾ ਹੈਗਾ ਉਹ ਨਿਗਰਾਨੀ ਪੂਰੇ ਉਸ ਦੀ ਕਰ ਰਹੀ ਹੈ ਡਰੋਨਸ ਦੇ ਜ਼ਰੀਏ। ਡਰੋਨਸ ਤੁਸੀਂ ਦੇਖ ਸਕਦੇ ਹੋ ਕਿ ਡਰੋਨਸ ਜਿਹੜਾ ਨੇ ਉਹ ਹਰਿਆਣਾ ਪੁਲਿਸ ਯੂਜ਼ ਕਰ ਰਹੀ ਹੈ ਸਾਰੇ ਉਸ ਨੂੰ ਸਿਚੁਏਸ਼ਨ ਨੂੰ ਮੋਨੀਟਰ ਕਰਨ ਵਾਸਤੇ। ਤੇ ਕਿਸਾਨ ਜਿਹੜਾ ਨੇ ਇੱਥੇ ਧਰਨੇ ਤੇ ਬਹਿ ਗਏ ਨੇ। ਦਿੱਲੀ ਜੈਪੁਰ ਜਿਹੜਾ ਨੈਸ਼ਨਲ ਹਾਈਵੇ ਹੈ, ਇਹ ਜੈਸਿੰਗਪੁਰ ਖੇੜਾ ਬਾਰਡਰ ਜਿਹੜਾ ਹੈਗਾ ਇੱਥੇ ਉਸ ਬਾਰਡਰ ਤੇ ਬੈਰੀਅਰ ਤੇ ਜਿਹੜਾ ਨੇ ਕਿਸਾਨ ਰਾਜਸਥਾਨ ਦੀ ਸਾਈਡ ਤੋਂ ਜਿਹੜਾ ਨੇ ਕੂਚ ਕਰ ਰਹੇ ਸੀਗੇ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ। ਦੱਸ ਦਈਏ ਕਿ ਜੂਨ ਦੇ ਵਿੱਚ ਜਿਹੜਾ ਹੈ ਸਰਕਾਰ ਨੇ ਆਰਡੀਨੈਂਸ ਲਿਆਂਦੇ ਸੀਗੇ ਤੇ ਸਤੰਬਰ ਦੇ ਵਿੱਚ ਬਿੱਲ ਪੇਸ਼ ਕਰਕੇ, ਪਾਸ ਕਰਕੇ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਜਿਹੜਾ ਹੈਗਾ ਉਹ ਉਹਨਾਂ ਕਾਨੂੰਨ ਜਿਹੜਾ ਹੈ ਉਹ ਬਣਾ ਦਿੱਤੇ ਸੀਗੇ ਕੇਂਦਰ ਸਰਕਾਰ ਨੇ। ਉਦੋਂ ਤੋਂ ਹੀ ਜਿਹੜਾ ਹੈ ਵਿਰੋਧ ਜਿਹੜਾ ਹੈ ਕਿਸਾਨ ਕਰ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਜਿਹੜਾ ਹੈ ਕਾਰਪੋਰੇਟਸ ਦੇ ਹਵਾਲੇ ਜਿਹੜਾ ਹੈ ਖੇਤੀ ਨੂੰ ਕਰ ਰਹੀ ਹੈ ਤੇ ਨਾ ਤਾਂ ਕਿਸਾਨਾਂ ਨੂੰ ਐਮਐਸਪੀ ਮਿਲੇਗਾ ਤੇ ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ, ਜ਼ਮੀਨਾਂ ਤੇ ਵੀ ਜਿਹੜਾ ਹੈਗਾ ਉਹ ਕਾਰਪੋਰੇਟ ਜਿਹੜਾ ਉਹ ਕਬਜ਼ਾ ਕਰ ਲੇਗਾ।
ਤੁਸੀਂ ਦੇਖ ਸਕਦੇ ਹੋ ਕਿ ਡਰੋਨ ਜਿਹੜਾ ਹੈ ਲਗਾਤਾਰ ਯੂਜ਼ ਕਰ ਰਹੀ ਹੈ ਹਰਿਆਣਾ ਪੁਲਿਸ ਤੇ ਇਸ ਸਿਚੁਏਸ਼ਨ ਨੂੰ ਮੋਨੀਟਰ ਕਰ ਰਹੀ ਹੈ ਕਾਫੀ ਕਲੋਜ਼ਲੀ ਹਰਿਆਣਾ ਪੁਲਿਸ। ਤੇ ਕਿਸਾਨਾਂ ਨੂੰ ਜਿਹੜਾ ਹੈ ਦਿੱਲੀ ਦੀ ਸਾਈਡ ਦੱਸਦੀ ਹੈ, ਇਹ ਗੁੜਗਾਂਵ ਨੂੰ ਇਹ ਜਿਹੜਾ ਨੈਸ਼ਨਲ ਹਾਈਵੇ ਜਾਂਦਾ ਹੈ, ਕਨੈਕਟ ਕਰਦਾ ਹੈ ਹਰਿਆਣਾ ਦੇ ਦਿੱਲੀ ਨੂੰ ਜਾਂਦਾ ਹੋਏ, ਤੇ ਹਰਿਆਣਾ ਪੁਲਿਸ ਜਿਹੜੀ ਹੈ ਕਿਸਾਨਾਂ ਨੂੰ ਰੋਕ ਰਹੀ ਹੈ ਇੱਥੋਂ ਅੱਗੇ ਵਧਣ ਤੋਂ, ਤਾਂ ਕਿ ਜਿਹੜਾ ਹੈ ਇੱਕ ਹੋਰ ਬਲੌਕੇਡ ਜਿਹੜਾ ਹੈ ਦਿੱਲੀ ਦੇ ਰੋਡਸ ਤੇ ਨਾ ਹੋ ਸਕੇ। ਤੁਸੀਂ ਦੇਖੋ ਬੈਰੀਕੇਡਸ, ਦੋ ਲੇਅਰ ਜਿਹੜੀਆਂ ਹੈ ਬੈਰੀਕੇਡਸ ਦੀਆਂ ਲਗਾਈਆਂ ਹੈਗੀਆਂ ਪੁਲਿਸ ਨੇ, ਤੇ ਬੜੇ ਬੜੇ ਬੋਲਡਰਸ ਜਿਹੜੇ ਨੇ ਕ੍ਰੇਨਸ ਦੇ ਜ਼ਰੀਏ ਉਹ ਇੱਥੇ ਲਿਆਂਦੇ ਨੇ, ਹਰਿਆਣਾ ਪੁਲਿਸ ਨੇ ਰੱਖੇ ਨੇ। ਇਹ ਬੈਰੀਅਰ ਹੈਗਾ ਹਰਿਆਣਾ ਤੇ ਰਾਜਸਥਾਨ ਦਾ। ਰਾਜਸਥਾਨ ਦੀ ਸਾਈਡ ਤੋਂ ਜਿਹੜਾ ਨੇ ਕਿਸਾਨ ਜਿਹੜਾ ਨੇ ਅੱਜ ਕੂਚ ਕਰ ਰਹੇ ਸੀਗੇ ਦਿੱਲੀ ਦੀ ਸਾਈਡ ਨੂੰ। ਸਿੰਘੂ ਬਾਰਡਰ ਤੇ ਟਿੱਕਰੀ ਬਾਰਡਰ ਤੇ ਕਿਸਾਨ ਜਿਹੜਾ ਨੇ ਉਹ ਆਲਰੇਡੀ ਡਟੇ ਹੋਏ ਨੇ, ਉੱਥੇ 18ਵਾਂ ਦਿਨ ਹੈ। ਤੁਸੀਂ ਦੇਖ ਸਕਦੇ ਹੋ ਯੋਗਿੰਦਰ ਯਾਦਵ ਜਿਹੜਾ ਨੇ ਉਹ ਉੱਤੇ ਦੇਖ ਸਕਦੇ ਨੇ ਅਸੀਂ, ਯੋਗਿੰਦਰ ਯਾਦਵ ਬੋਲ ਵੀ ਰਹੇ ਨੇ ਤੇ ਕੁਝ ਕਿਸਾਨਾਂ ਨੂੰ ਸਮਝਾ ਵੀ ਰਹੇ ਨੇ ਉਹ। ਤੇ ਕਿਸਾਨ ਜਿਹੜਾ ਨੇ ਇੱਥੇ ਬੈਠ ਗਏ ਨੇ, ਉਹਨਾਂ ਦੇ ਵਿੱਚ ਅਸੀਂ ਦੇਖ ਸਕਦੇ ਨੇ ਹਨਨ ਮੌਲਾ ਵੀ ਸਾਨੂੰ ਦਿਖ ਰਹੇ ਨੇ। ਹਨਨ ਮੌਲਾ ਆਲ ਇੰਡੀਆ ਕਿਸਾਨ ਸਭਾ ਦੇ ਜਿਹੜਾ ਜਨਰਲ ਸੈਕਟਰੀ ਨੇ, ਤੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਡੈਲੀਗੇਸ਼ਨ ਹੈਗਾ ਜਿਹੜਾ ਗੱਲਬਾਤ ਕਰ ਰਹੇ ਨੇ ਕੇਂਦਰ ਸਰਕਾਰ ਦੇ ਨਾਲ, ਉਸ ਦੇ ਵਿੱਚ ਵੀ ਜਿਹੜਾ ਹਨਨ ਮੌਲਾ ਪਾਰਟ ਨੇ, ਉਹ ਲਗਾਤਾਰ ਜਿਹੜਾ ਨੇ ਕਿਸਾਨਾਂ ਨੂੰ ਸਮਝਾ ਰਹੇ ਨੇ ਕਿ ਰਣਨੀਤੀ ਉਹਨਾਂ ਦੀ ਰਹੇਗੀ ਤੇ ਕਿੱਦਾਂ ਉਹਨਾਂ ਨੇ ਦਿੱਲੀ ਦੇ ਪਾਸੇ ਨੂੰ ਜਿਹੜਾ ਹੈ ਵਧਣਾ ਹੈ। ਤੁਸੀਂ ਦੇਖ ਸਕਦੇ ਹੋ ਦੂਜੇ ਪਾਸੇ ਜਿਹੜਾ ਹੈ rapid action force, Haryana police ਜਿਹੜੀ ਹੈਗੀ ਉਹ ਲਗਾਤਾਰ ਸਿਚੁਏਸ਼ਨ ਨੂੰ ਮੋਨੀਟਰ ਕਰ ਰਹੀ ਹੈ ਤੇ ਕਿਸਾਨਾਂ ਨੂੰ ਦਿੱਲੀ ਵੱਲੋਂ ਮਾਰਚ ਕਰਨ ਤੇ ਰੋਕਣ ਵਾਸਤੇ ਜਿਹੜਾ ਹੈ ਪੂਰੇ ਇੰਤਜ਼ਾਮ ਕੀਤੇ ਨੇ। ਇਹ ਗੁੜਗਾਂਵ ਨੂੰ ਜਿਹੜਾ ਹੈਗਾ ਇਹ ਰੋਡ ਜਿਹੜਾ ਹੈਗਾ ਇਹ ਕਨੈਕਟ ਕਰਦਾ ਹੈ ਨੈਸ਼ਨਲ ਹਾਈਵੇ। ਦੱਸ ਦਈਏ ਕਿ ਇੱਕ ਵਾਰੀ ਜਿਹੜਾ ਹੈ ਕਿਸਾਨ ਨੇਤਾ ਤੇ ਕੇਂਦਰ ਸਰਕਾਰ ਦੇ ਵਿੱਚ ਜਿਹੜਾ ਹੈ ਡੈਡਲੌਕ ਬਣਿਆ ਹੋਇਆ ਹੈ। 4 ਦਿਨ ਪਹਿਲੇ ਜਿਹੜਾ ਪ੍ਰਪੋਜ਼ਲ ਸੈਂਟਰਲ ਗਵਰਨਮੈਂਟ ਨੇ ਭੇਜਿਆ ਸੀਗਾ ਅਮੈਂਡਮੈਂਟਸ ਦਾ, ਸੰਸ਼ੋਧਨਾਂ ਦਾ, ਉਹ ਜਿਹੜਾ ਹੈਗਾ ਪ੍ਰਪੋਜ਼ਲ ਜਿਹੜਾ ਹੈ ਉਹ ਠੁਕਰਾ ਦਿੱਤਾ ਸੀਗਾ। ਦੱਸ ਦਈਏ ਤੁਹਾਨੂੰ ਕਿਸਾਨ ਨੇਤਾ ਨੀਚੇ ਖੜੇ ਨੇ, ਅਸੀਂ ਵਿਜੂ ਕ੍ਰਿਸ਼ਨਨ ਹੈਗੇ ਉਹ ਵੀ ਦਿਖ ਰਹੇ ਨੇ ਇੱਥੇ ਜਿਹੜੇ ਆਲ ਇੰਡੀਆ ਕਿਸਾਨ ਸਭਾ ਦੇ ਲੀਡਰ ਨੇ। ਤੇ ਲਗਾਤਾਰ ਜਿਹੜਾ ਹੈ ਕਿਸਾਨ ਨੇਤਾ ਜਿਹੜਾ ਹੈਗਾ ਉਹ ਜਿਹੜਾ ਕਿਸਾਨਾਂ ਨੂੰ ਸਮਝਾ ਰਹੇ ਨੇ ਰਣਨੀਤੀ, ਤੇ ਉਹਨਾਂ ਨੂੰ ਫਿਲਹਾਲ ਉੱਥੇ ਬਿਠਾ ਦਿਆ ਉਹਨਾਂ ਨੇ। ਤੇ ਦੱਸ ਦਈਏ ਕਿ ਕਿਸਾਨਾਂ ਤੇ ਸਰਕਾਰ ਦੇ ਵਿੱਚ ਜਿਹੜਾ ਹੈ ਡੈਡਲੌਕ ਬਣਿਆ ਹੋਇਆ ਹੈ। ਜਿਹੜਾ ਪ੍ਰਪੋਜ਼ਲ ਸਰਕਾਰ ਨੇ ਭੇਜੇ ਸੀਗੇ ਅਮੈਂਡਮੈਂਟਸ ਦੇ, ਸੰਸ਼ੋਧਨਾਂ ਦੇ, ਉਸ ਕਿਸਾਨਾਂ ਨੇ ਉਹਨਾਂ ਨੂੰ ਰਿਜੈਕਟ ਕਰ ਦਿੱਤਾ ਹੈ। ਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹ ਸਿਰਫ ਇੱਕ ਹੀ ਮੰਗ ਕਰ ਰਹੀਆਂ ਨੇ ਕਿ ਤਿੰਨ ਖੇਤੀ ਕਾਨੂੰਨ ਨੇ ਜਿਹੜੇ ਉਹ ਉਹਨਾਂ ਨੂੰ ਰੱਦ ਕੀਤਾ ਜਾਵੇ। ਸਿਰੇ ਤੇ ਰੱਦ ਕਰਨੇ ਤੇ ਇਲਾਵਾ ਉਹ ਕਿਸੇ ਵੀ ਗੱਲ ਤੇ ਮੰਨ ਨਹੀਂ ਰਹੇ। ਉਹ ਕਹਿੰਦੇ ਨੇ ਕਿ ਇਹ ਕਾਨੂੰਨ ਜਿਹੜੇ ਨੇ ਇਹ ਕਿਸਾਨ ਵਿਰੋਧੀ ਨੇ ਤੇ ਅਨਕਨਸਟੀਟਿਊਸ਼ਨਲ ਨੇ, ਤੇ ਇਸ ਕਰਕੇ ਇਹਨਾਂ ਕਾਨੂੰਨਾਂ ਨੂੰ ਜੇ ਹੈ ਉਹ ਸਿਰੇ ਤੋਂ ਰੱਦ ਕੀਤਾ ਜਾਣਾ ਚਾਹੀਦਾ ਤੇ ਸੰਸ਼ੋਧਨਾਂ ਨਾਲ ਜਿਹੜੀ ਹੈ ਉਹ ਗੱਲ ਨਹੀਂ ਬਣੇਗੀ। 6 ਦੌਰ ਦੀ ਗੱਲਬਾਤ ਜਿਹੜਾ ਹੈਗੀ ਕਿਸਾਨ ਜਥੇਬੰਦੀਆਂ ਤੇ ਸੈਂਟਰਲ ਗਵਰਨਮੈਂਟ ਦੇ ਨੁਮਾਇੰਦਿਆਂ ਦੇ ਵਿੱਚ ਹੋ ਚੁੱਕੀ ਹੈ, ਜਿਸ ਵਿੱਚ ਹੋਮ ਮਿਨਿਸਟਰ ਅਮਿਤ ਸ਼ਾਹ ਦੇ ਨਾਲ ਵੀ ਇੱਕ ਮੀਟਿੰਗ ਹੋਈ ਸੀਗੀ ਤੇ ਪੀਯੂਸ਼ ਗੋਇਲ ਤੇ ਨਰਿੰਦਰ ਸਿੰਘ ਤੋਮਰ ਤੇ ਸੋਮ ਪ੍ਰਕਾਸ਼, ਉਹਨਾਂ ਸਾਰਿਆਂ ਦੇ ਨਾਲ ਜਿਹੜਾ ਮੀਟਿੰਗਸ ਜਿਹੜੀਆਂ ਹੈਗੀਆਂ ਇਹਨਾਂ ਦੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹ ਹੋ ਚੁੱਕੀਆਂ। ਤੁਸੀਂ ਦੇਖ ਸਕਦੇ ਹੋ ਕਿ ਡਰੋਨ ਦੇ ਜ਼ਰੀਏ ਜਿਹੜਾ ਹੈਗਾ ਹਰਿਆਣਾ ਪੁਲਿਸ ਜਿਹੜੀ ਹੈ ਉਹ ਲਗਾਤਾਰ ਇਸ ਸਿਚੁਏਸ਼ਨ ਤੇ ਨਜ਼ਰ ਰੱਖ ਰਹੀ ਹੈ ਕਿ ਕਿੱਥੇ ਜਿਹੜਾ ਸਿੰਘੂ ਬਾਰਡਰ ਤੇ ਟਿਕਰੀ ਬਾਰਡਰ ਵਾਲੀ ਸਿਚੁਏਸ਼ਨ ਹੈ ਉਹ ਇੱਥੇ ਨਾ ਕ੍ਰੀਏਟ ਹੋਏ, ਤੇ ਲਗਾਤਾਰ ਜਿਹੜਾ ਨੇ ਉਹ ਮੋਨੀਟਰ ਜਿਹੜਾ ਹੈ ਉਹ ਕਰ ਰਹੀ ਹੈ ਹਰਿਆਣਾ ਪੁਲਿਸ ਜਿਹੜੀ ਹੈ। ਦੂਜੇ ਪਾਸੇ ਪੁਖਤਾ ਇੰਤਜ਼ਾਮ ਹਰਿਆਣਾ ਪੁਲਿਸ ਨੇ ਕੀਤੇ ਹੋਏ ਨੇ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਣ ਲਈ। ਤੇ ਇੱਕ ਇਸ ਪਾਸੇ ਜਿਹੜਾ ਹੈਗਾ ਰਾਜਸਥਾਨ ਦੀ ਸਾਈਡ ਨੂੰ ਜਿਹੜਾ ਨੇ ਕਿਸਾਨ ਜਿਹੜਾ ਨੇ ਉਹ ਧਰਨੇ ਤੇ ਬੈਠ ਗਏ ਨੇ ਤੇ ਝੰਡੇ ਲੈ ਕੇ ਜਿਹੜਾ ਹੈ ਕਿਸਾਨ ਜਿਹੜਾ ਨੇ ਉਹ ਸੜਕ ਤੇ ਬੈਠ ਗਏ ਨੇ ਤੇ ਰੋਡ ਜਿਹੜਾ ਹੈਗਾ ਉਹ ਕੰਪਲੀਟਲੀ ਇੱਕ ਵਾਰੀ ਤਾਂ ਬਲੌਕ ਹੋ ਗਿਆ ਹੈ। ਦੋਨੋਂ ਲੇਨਸ ਜਿਹੜੀਆਂ ਹੈਗੀਆਂ, ਦੋਨੋਂ ਪਾਸੇ ਜਿਹੜਾ ਹੈਗਾ ਵਹੀਕਲਸ ਜਿਹੜਾ ਨੇ ਉਹ ਖੜੇ ਹੋ ਗਏ ਨੇ ਤੇ ਇੱਕ ਬਲੌਕੇਡ ਜਿਹੜਾ ਹੈਗਾ ਇਸ ਦਿੱਲੀ ਜੈਪੁਰ ਨੈਸ਼ਨਲ ਹਾਈਵੇ ਜਿਹੜਾ ਹੈ ਉਸ ਤੇ ਜਿਹੜਾ ਹੈ ਉਹ ਹੋ ਗਿਆ ਹੈ। ਦਿਖਾ ਦਈਏ ਤੁਹਾਨੂੰ ਤਸਵੀਰਾਂ ਕਿ ਕਿਸਾਨ ਲੀਡਰ ਜਿਹੜਾ ਨੇ ਉਹ ਸੰਬੋਧਿਤ ਕਰ ਰਹੇ ਨੇ, ਯੋਗਿੰਦਰ ਯਾਦਵ ਇਸ ਟਾਈਮ ਸੰਬੋਧਿਤ ਕਰ ਰਹੇ ਨੇ ਕਿਸਾਨਾਂ ਨੂੰ। ਤੇ ਧਰਨਾ ਜਿਹੜਾ ਹੈਗਾ ਕਿਸਾਨ ਜਿਹੜਾ ਨੇ ਉਹ ਰਾਜਸਥਾਨ ਦੇ ਕਿਸਾਨ ਜਿਹੜਾ ਆ ਰਹੇ ਸੀਗੇ, ਮਾਰਚ ਕਰ ਰਹੇ ਸੀਗੇ ਜਿਹੜਾ ਦਿੱਲੀ ਦੀ ਸਾਈਡ ਨੂੰ, ਉਹ ਜਿਹੜਾ ਨੇ ਇੱਥੇ ਸੜਕ ਤੇ ਬੈਠ ਗਏ ਨੇ। ਜੈਸਿੰਗਪੁਰ ਖੇੜਾ ਬਾਰਡਰ ਜਿਹੜਾ ਹੈਗਾ ਇੱਥੇ ਰਾਜਸਥਾਨ ਹਰਿਆਣਾ ਦਾ ਜਿਹੜਾ ਬਾਰਡਰ ਹੈਗਾ ਜੈਸਿੰਗਪੁਰ ਖੇੜਾ ਬਾਰਡਰ ਜਿਹੜਾ ਹੈਗਾ ਉਹ ਜਿਹੜਾ ਹੈ ਉੱਥੇ ਬਹਿ ਗਏ ਨੇ ਕਿਸਾਨ ਜਿਹੜਾ ਹੈ ਤੇ ਦਿੱਲੀ ਨੂੰ ਮਾਰਚ ਕਰ ਰਹੇ ਸੀਗੇ। ਇਹ ਦੱਸਦੀ ਹੈ ਕਿ ਕਿਸਾਨ ਜਥੇਬੰਦੀਆਂ ਨੇ ਅਨਾਉਂਸ ਕੀਤਾ ਸੀਗਾ ਕਿ 12 ਦਸੰਬਰ ਤੋਂ ਉਹ ਆਪਣੇ ਪ੍ਰੋਟੈਸਟ ਨੂੰ ਜਿਹੜਾ ਨੇ ਉਹ ਤਿੱਖਾ ਕਰਨਗੇ, ਕਿਉਂਕਿ ਕੇਂਦਰ ਸਰਕਾਰ ਜਿਹੜੀ ਹੈ ਉਹਨਾਂ ਦੀ ਜਿਹੜੀ ਮੰਗ ਹੈ ਉਹ ਉਸ ਨੂੰ ਪੂਰਾ ਨਹੀਂ ਕਰ ਰਹੀ ਹੈ। ਕਿਸਾਨ ਲਗਾਤਾਰ ਮੰਗ ਕਰ ਰਹੇ ਨੇ, ਕਿਸਾਨ ਸੰਗਠਨ ਮੰਗ ਕਰ ਰਹੇ ਨੇ ਕਿ ਤਿੰਨ ਖੇਤੀ ਕਾਨੂੰਨ ਨੇ ਜਿਹੜੇ ਉਹਨਾਂ ਨੂੰ ਸਿਰੇ ਤੋਂ ਰੱਦ ਕੀਤਾ ਜਾਵੇ, ਪਰ ਕੇਂਦਰ ਸਰਕਾਰ ਜਿਹੜਾ ਹੈ ਸੰਸ਼ੋਧਨ ਪ੍ਰਪੋਜ਼ ਕੀਤੇ ਸੀਗੇ ਤੇ ਇੱਕ ਡੈਡਲੌਕ ਬਣਿਆ ਹੋਇਆ ਹੈ। ਤੇ ਅੱਜ ਜਿਹੜਾ ਹੈ ਰਾਜਸਥਾਨ ਦੀ ਸਾਈਡ ਤੋਂ ਕਿਸਾਨ ਜਿਹੜਾ ਨੇ ਉਹ ਦਿੱਲੀ ਵੱਲੋਂ ਕੂਚ ਕਰ ਰਹੇ ਸੀਗੇ ਤੇ ਇੱਥੇ ਜੈਸਿੰਗਪੁਰ ਖੇੜਾ ਬਾਰਡਰ ਤੇ ਰਿਵਾੜੀ ਡਿਸਟ੍ਰਿਕਟ ਦੇ ਵਿੱਚ ਹਰਿਆਣਾ ਪੁਲਿਸ ਨੇ ਬੈਰੀਕੇਡਸ ਲਗਾ ਕੇ ਤੇ ਫੋਰਸ ਲਗਾ ਕੇ ਕਿਸਾਨਾਂ ਨੂੰ ਇੱਥੇ ਰੋਕ ਲਿਆ ਹੈ। ਅਬ ਦੇਖਣਾ ਹੈ ਕਿ ਇਹ ਕਿਸਾਨ ਇਹਨਾਂ ਬੈਰੀਕੇਡਸ ਨੂੰ ਟੱਪ ਕੇ ਅੱਗੇ ਵਧਦੇ ਨੇ ਜਾਂ ਫਿਰ ਇੱਥੇ ਹੀ ਜਿਹੜਾ ਪ੍ਰੋਟੈਸਟ ਜਿਹੜਾ ਹੈ ਉਹਨਾਂ ਦਾ ਜਾਰੀ ਰਹਿੰਦਾ ਹੈ। ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਸਚਿਨ, ਜੈਸਿੰਗਪੁਰ ਖੇੜਾ ਬਾਰਡਰ, ਰਿਵਾੜੀ ਡਿਸਟ੍ਰਿਕਟ, ਹਰਿਆਣਾ। ਰਾਜਸਥਾਨ ਦੀ ਸਾਈਡ ਤੋਂ ਅੱਜ ਕਿਸਾਨ ਜਿਹੜਾ ਨੇ ਦਿੱਲੀ ਕੂਚ ਕਰ ਰਹੇ ਨੇ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ। ਤੇ ਇਸ ਵਕਤ ਜਿਹੜਾ ਜੈਸਿੰਗਪੁਰ ਖੇੜਾ ਬਾਰਡਰ ਜਿਹੜਾ ਹੈਗਾ ਹਰਿਆਣੇ ਦੇ ਵਿੱਚ ਰਿਵਾੜੀ ਡਿਸਟ੍ਰਿਕਟ ਦੇ ਵਿੱਚ, ਉੱਥੇ ਉਹਨਾਂ ਨੂੰ ਰੋਕ ਦਿੱਤਾ ਗਿਆ ਹੈ। ਦੱਸ ਦਈਏ ਕਿ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ ਦਿੱਲੀ ਮਾਰਚ ਜਿਹੜਾ ਸੀਗਾ ਕਿਸਾਨ ਜਥੇਬੰਦੀਆਂ ਦਾ ਸੀਗਾ ਤੇ ਸਿੰਘੂ ਬਾਰਡਰ ਤੇ ਟਿੱਕਰੀ ਬਾਰਡਰ ਜਿਹੜਾ ਹੈਗਾ, ਉੱਥੇ 18 ਦਿਨ ਹੋ ਗਏ ਨੇ, ਕਿਸਾਨ ਜਿਹੜਾ ਨੇ ਉੱਥੇ ਹਜੇ ਵੀ ਡਟੇ ਨੇ ਤੇ ਅੱਜ ਇੱਥੇ ਜਿਹੜਾ ਹੈਗਾ ਇਸ ਜੈਸਿੰਗਪੁਰ ਖੇੜਾ ਬਾਰਡਰ ਹਰਿਆਣਾ ਦੇ ਵਿੱਚ ਜਿਹੜਾ ਹੈਗਾ, ਉੱਥੇ ਵੀ ਕਿਸਾਨ ਜਿਹੜਾ ਨੇ ਪਹੁੰਚੇ ਨੇ। ਸਾਡੇ ਨਾਲ ਨੇ ਆਲ ਇੰਡੀਆ ਕਿਸਾਨ ਸਭਾ ਦੇ ਲੀਡਰ ਮੇਜਰ ਸਿੰਘ ਜੀ, ਜਿਹੜਾ ਕਾਫੀ ਅਹਿਮ ਰੋਲ ਨਿਭਾ ਰਹੇ ਨੇ ਸਾਰੇ ਮੂਵਮੈਂਟ ਦੇ ਵਿੱਚ ਤੇ ਸਿੰਘੂ ਬਾਰਡਰ ਤੇ ਟਿੱਕਰੀ ਤੇ ਵੀ ਤੁਹਾਡਾ ਕੰਟਰੀਬਿਊਸ਼ਨ ਹੈਗਾ। ਮੇਜਰ ਸਿੰਘ ਜੀ, ਹੁਣ ਦੱਸੋ ਸਾਨੂੰ ਕਿ ਇਹ ਸਾਰਾ ਜਿਹੜਾ ਤੁਹਾਡਾ ਪ੍ਰੋਟੈਸਟ ਹੈਗਾ, ਹੁਣ ਇੱਥੇ ਤੁਹਾਨੂੰ ਰੋਕ ਲਿੱਤਾ ਗਿਆ, ਇਹ ਕੀ ਤੁਹਾਡਾ ਪ੍ਰੋਟੈਸਟ ਇੱਥੇ ਹੀ ਧਰਨਾ ਚੱਲੇਗਾ ਲਗਾਤਾਰ ਹੁਣ?
ਦੇਖੋ, ਦਿੱਲੀ ਦੇ ਚਾਰੇ ਬਾਰਡਰ ਬੰਦ ਸੀਗੇ, ਕੱਲਾ ਸ਼ਾਹਜਹਾਂ ਇਧਰਲਾ ਰਾਜਸਥਾਨ ਜਿਹੜਾ ਆਪਣਾ ਜੈਪੁਰ ਹਾਈਵੇ ਸੀ, ਇਹ ਖੁੱਲਾ ਸੀਗਾ। ਇਹ ਫੈਸਲਾ ਕੀਤਾ ਸੀ ਵੀ ਇਹਨੂੰ ਵੀ ਬੰਦ ਕਰਨਾ ਹੈਗਾ ਕਿਸਾਨਾਂ ਦੇ ਸੰਯੁਕਤ ਮੋਰਚੇ ਵੱਲੋਂ। ਇਹ ਰਾਜਸਥਾਨ ਤੇ ਹਰਿਆਣੇ ਦੇ ਸਾਥੀਆਂ ਦੀ ਜ਼ਿੰਮੇਵਾਰੀ ਬਣਦੀ ਸੀ। ਰਾਜਸਥਾਨ 'ਚ ਕੋਈ ਚੋਣਾਂ ਕਰਕੇ ਲੇਟ ਹੋ ਗਿਆ। ਅੱਜ ਅਸੀਂ ਫੈਸਲਾ ਕਰਕੇ ਸਾਰੇ ਇਹਨੂੰ ਬੰਦ ਕਰਨ ਆਇਆਂਗੇ। ਇੱਥੇ ਪੁਲਿਸ ਨੇ ਸਾਨੂੰ ਰੋਕ ਲਿਆ, ਰੋਕ ਗਏ ਤੇ ਜੋ ਫੈਸਲਾ ਲੀਡਰਸ਼ਿਪ ਕਰੂਗੀ ਉਸ ਦੇ ਆਧਾਰ ਤੇ ਫੈਸਲਾ ਹੋਣਾ ਹੈ। ਪਰ ਮੇਰਾ ਤਾਂ ਸੋਚਦੇ ਹਾਂ ਕਿ ਅਸੀਂ ਪੰਜਾਬ ਵਾਲੇ ਤਾਂ ਲਗਾਤਾਰ ਤੋੜ ਕੇ ਅੱਗੇ ਹੀ ਪਹੁੰਚੇ ਹਾਂ। ਸਾਡਾ ਤਾਂ ਹੁਣ ਵੀ ਹਿੰਮਤ ਹੈ, ਸਾਡੀਆਂ ਭੈਣਾਂ ਖੜੀਆਂ ਨੇ, ਤੋੜ ਕੇ ਉੱਥੇ ਜਾਈਏ, ਦਿੱਲੀ ਦੇ ਬਾਰਡਰ ਤੱਕ ਪਹੁੰਚੀਏ। ਸਾਡੇ 'ਚ ਤਾਂ ਇਹ ਹੌਸਲਾ, ਜੇ ਲੀਡਰਸ਼ਿਪ ਹੁਕਮ ਕਰੂਗੀ ਤੋੜ ਕੇ ਅੱਗੇ ਪਹੁੰਚਾਂਗੇ।
ਪਰ ਇੱਕ ਵਾਰੀ ਜਿਹੜਾ ਨੈਸ਼ਨਲ ਹਾਈਵੇ ਹੈਗਾ, ਦੋਨੋਂ ਲੇਨਸ ਬੰਦ ਹੋ ਗਈਆਂ ਨੇ, ਲੀਡਰਸ਼ਿਪ ਇੱਥੇ ਵੀ ਕੰਟੀਨਿਊ ਕਰ ਸਕਦੀ ਹੈ? ਕਿਉਂਕਿ ਮਕਸਦ ਤਾਂ ਨੈਸ਼ਨਲ ਹਾਈਵੇ ਨੂੰ ਬੰਦ ਕਰਨਾ ਸੀਗਾ ਜਥੇਬੰਦੀਆਂ ਦਾ।
ਹਾਂ, ਇਹ ਹੈ ਪੱਕਾ, ਜੇ ਇੱਥੇ ਰੁਕਣਾ ਪੈਂਦਾ ਪੱਕੇ ਪਰਮਾ ਤੌਰ ਤੇ ਰੁਕੂਗਾ, ਲੀਡਰਸ਼ਿਪ ਇੱਥੇ ਰਹੂਗੀ, ਡੇਰੇ ਲਾ ਕੇ ਰਹਿਣਾ, ਰੋਜ਼ਾਨਾ ਇੱਥੇ ਸਟੇ ਚੱਲਿਆ ਕਰੂਗੀ। ਜਿਸ ਤਰ੍ਹਾਂ ਦੂਜੇ ਹਾਈਵੇ ਦੇ ਉੱਤੇ ਚੱਲਦੀ ਹੈ ਮੋਰਚਿਆਂ ਦੇ ਉੱਤੇ, ਉਸੇ ਤਰ੍ਹਾਂ ਇੱਥੇ ਵੀ ਸਟੇਜ ਲਾ ਕੇ ਚੱਲਣਾ ਪੱਕੇ ਤੌਰ ਤੇ, ਜਿੰਨਾ ਚਿਰ ਉਹ ਤਿੰਨੇ ਕਾਨੂੰਨ ਰੱਦ ਨਹੀਂ ਹੁੰਦੇ।
ਤੇ ਕੁਝ ਜਿਹੜਾ ਸਿੰਘੂ ਬਾਰਡਰ ਤੇ ਟਿੱਕਰੀ ਬਾਰਡਰ ਤੇ ਜਿਹੜੇ ਬੈਠੇ ਨੇ ਕਿਸਾਨ, ਉਹਨਾਂ ਨਾਲ ਵੀ ਰਾਬਤਾ ਹੋ ਰਿਹਾ ਕਿ ਉਧਰ ਤੋਂ ਵੀ ਕੋਈ ਕਿਸਾਨ ਜਿਹੜੇ ਨੇ ਇੱਧਰ ਨੂੰ ਡਾਈਵਰਟ ਕੀਤੇ ਜਾ ਸਕਦੇ ਨੇ?
ਨਹੀਂ, ਇਸ ਤਰ੍ਹਾਂ ਦੀ ਤਾਂ ਨਹੀਂ ਗੱਲ ਵੀ ਉਧਰੋਂ ਇੱਧਰ ਲਿਆਂਦੇ ਜਾ ਸਕਦੇ ਆ। ਇੱਧਰ ਫੋਰਸ ਬਹੁਤ ਜ਼ਿਆਦਾ ਹੈ। ਹੁਣ ਰਾਜਸਥਾਨ ਵਾਲੇ ਵਿਹਲੇ ਹੋ ਗਏ ਚੋਣਾਂ ਤੋਂ ਬਾਅਦ, ਉਹਨਾਂ ਨੇ ਲਗਾਤਾਰ ਆਈ ਜਾਣਾ ਹੈਗਾ। ਤੇ ਜਿਸ ਤਰ੍ਹਾਂ ਕੋਈ ਹਰਿਆਣੇ ਵਾਲੇ ਨੇ, ਉਹ ਨਾਲ ਲੱਗਦਾ ਸੂਬਾ ਹੈਗਾ, ਉਹ ਅੱਜ ਵੀ ਆਏ ਨੇ, ਫੇਰ ਵੀ ਆਉਂਦੇ ਰਹਿਣਗੇ। ਉੱਥੇ ਵਾਲੇ ਸਾਥੀ ਉੱਥੇ ਬੈਠੇ ਆ, ਇੱਥੇ ਵੀ ਓਡਾ ਵੱਡਾ ਇਕੱਠ ਹੋ ਜਾਣਾ ਹੈਗਾ। 2-3 ਦਿਨਾਂ ਦੇ ਵਿੱਚ ਤਿਆਰੀ ਹੋ ਰਹੀ ਹੈ, ਲਗਾਤਾਰ ਆਉਣਾ ਹੈ ਔਰ ਪਰਮਾਨੈਂਟ ਇਹ ਚੱਲਣਾ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਹੈਗਾ, ਜਿੰਨਾ ਚਿਰ ਸਰਕਾਰ ਇਹਨਾਂ ਕਾਨੂੰਨਾਂ ਨੂੰ ਰੱਦ ਨਹੀਂ ਕਰਦੀ ਹੈਗੀ।
ਤੇ ਇੱਕ ਡੈਡਲੌਕ ਜਿਹੜਾ ਹੈ ਬਣਿਆ ਹੈ ਹੁਣ, ਜਦੋਂ ਦਾ ਤੁਸੀਂ ਪ੍ਰਪੋਜ਼ਲ ਰਿਜੈਕਟ ਕੀਤਾ ਸੀਗਾ ਜਥੇਬੰਦੀਆਂ ਨੇ, ਜਿਹੜਾ ਸੈਂਟਰਲ ਗਵਰਨਮੈਂਟ ਦਾ ਪ੍ਰਪੋਜ਼ਲ ਸੀਗਾ ਸੰਸ਼ੋਧਨਾਂ ਦਾ, ਹੁਣ ਕੋਈ ਗੱਲਬਾਤ ਕਿਸੇ ਪਾਸੇ ਤੁਰ ਰਹੀ ਹੈ ਕੋਈ?
ਦੇਖੋ, ਸਰਕਾਰ ਨੂੰ ਉਸ ਦਿਨ ਜਦੋਂ ਅਮਿਤ ਸ਼ਾਹ ਕੋਲੇ ਰਾਤ ਨੂੰ ਮੀਟਿੰਗ ਹੋਈ ਸੀ, ਇਹ ਕਿਹਾ ਸੀਗਾ ਵੀ ਜੋ ਤੁਸੀਂ ਪ੍ਰਪੋਜ਼ਲ ਭੇਜੋਗੇ ਉਹਦੇ ਆਧਾਰ ਤੇ ਅਗਲੀ ਮੀਟਿੰਗ ਹੋਣੀ ਹੈ। ਸਰਕਾਰ ਨੇ ਜੋ ਪ੍ਰਪੋਜ਼ਲ ਦਿੱਤੀ ਦੂਸਰੇ ਦਿਨ, ਉਹ ਪੋਜ਼ਿਟਿਵ ਨਹੀਂ ਸੀਗੀ। ਉਹਦੇ ਵਿੱਚ ਉਹੀ ਪੁਰਾਣੀਆਂ ਗੱਲਾਂ ਤੀਆਂ ਵੀ ਅਸੀਂ ਕਾਨੂੰਨਾਂ 'ਚ ਸੋਧ ਕਰ ਸਕਦੇ ਹਾਂ, ਤੇ ਕਿਸਾਨਾਂ ਨੇ ਉਹ ਪ੍ਰਪੋਜ਼ਲ ਨੂੰ ਰੱਦ ਕਰ ਦਿੱਤਾ। ਉੱਥੋਂ ਗੱਲਬਾਤ ਰੁਕ ਗਈ। ਗੱਲਬਾਤ ਦੇ ਅਸੀਂ ਕਦੇ ਨਹੀਂ ਭੱਜੇ। ਜੇ ਸਰਕਾਰ ਦੁਬਾਰਾ ਵੀ ਗੱਲਬਾਤ ਕਰਨ ਦਾ ਸੱਦਾ ਦੇਊ, ਕਿਸਾਨ ਜਾਣਗੇ, ਪਰ ਉਹ ਕੋਈ ਪ੍ਰਪੋਜ਼ਲ ਪੋਜ਼ਿਟਿਵ ਹੋਵੇ ਕਾਨੂੰਨਾਂ ਦੇ ਸੰਬੰਧ ਦੇ ਵਿੱਚ ਵਿਚਾਰਨ ਦੀ। ਪਰ ਇਹ ਗੱਲ ਬਹੁਤਾ ਜੇ ਰੁਕਣੀ ਨਹੀਂ, ਗੱਲ ਨੇ ਸ਼ੁਰੂ ਹੋ ਜਾਣਾ, ਬਹੁਤਾ ਉਸ ਨੇ ਹੈਗੀ। ਸਰਕਾਰ ਵੀ ਚਾਹੁੰਦੀ ਹੈ ਵੀ ਗੱਲ ਨੂੰ ਤੋਰਿਆ ਜਾਵੇ ਤੇ ਕਿਸਾਨ ਵੀ ਚਾਹੁੰਦੇ ਨੇ ਵੀ ਗੱਲ ਅੱਗੇ ਤੁਰੇ।
ਤੇ ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਹੈ ਕਿ ਆਪਣੇ ਇਸ ਅੰਦੋਲਨ ਨੂੰ ਹੋਰ ਤਿੱਖਾ ਕਰਨਗੇ। 12 ਨੂੰ ਵੀ ਤੁਹਾਡਾ ਪ੍ਰੋਗਰਾਮ ਸੀਗਾ, ਅੱਜ ਇੱਥੇ ਕਰ ਰਹੇ ਹੋ, 14 ਨੂੰ ਵੀ ਹੈਗਾ, ਹੋਰ ਕੀ ਪਲਾਨ ਕਰ ਰਹੇ ਹੋ ਜਥੇਬੰਦੀਆਂ?
ਦੇਖੋ, ਕਿਸਾਨਾਂ ਨੇ ਇਸ ਅੰਦੋਲਨ ਨੂੰ ਜਦੋਂ ਗੱਲਬਾਤ ਟੁੱਟੀ ਆ ਸਰਕਾਰ ਨਾਲ, ਉਹ ਸ਼ਾਂਤੀਪੂਰਵਕ ਤੇਜ਼ ਕਰਨ ਦਾ ਫੈਸਲਾ ਲਿਆ ਸੀ। ਜਿੱਥੇ ਪੰਜਾਬ ਪੈਟਰਨ ਤੇ ਸਾਰੇ ਦੇਸ਼ 'ਚ ਸੱਦਾ ਦਿੱਤਾ ਹੈ ਵੀ ਪੰਜਾਬ ਦੇ ਮਾਲ ਬੰਦ ਹੈ, ਟੋਲ ਸਾਰੇ ਫ੍ਰੀ ਹੈਗੇ, ਉਹਦੇ ਵਿੱਚ ਅਡਾਨੀ ਅੰਬਾਨੀ ਦੇ ਪੈਟਰੋਲ ਪੰਪ ਬੰਦ ਹੈਗੇ, ਇਸੇ ਤਰ੍ਹਾਂ ਮਾਲ ਨੇ ਜਿਹੜੇ ਉਹ ਬੰਦ ਹੈ, ਉਹ ਸੱਦਾ ਦਿੱਤਾ ਕਿ ਸਾਰੇ ਦੇਸ਼ ਦੇ ਵਿੱਚ ਉਹਨਾਂ ਨੂੰ ਬੰਦ ਕੀਤਾ ਜਾਵੇ। ਉਸੇ ਤਰ੍ਹਾਂ ਪੰਜਾਬ ਦੇ ਵਿੱਚ ਇਹ ਵੀ ਫੈਸਲਾ ਕੀਤਾ ਹੈ, ਕਿਸਾਨ ਪੰਜਾਬ ਦੇ ਲੋਕਾਂ ਨੂੰ ਫੈਸਲਾ ਕਰ ਹੋਕਾ ਦਿੱਤਾ ਵੀ ਹਰ ਘਰ ਦੇ ਵਿੱਚੋਂ ਇੱਕ ਕਿਸਾਨ, ਚਾਹੇ ਬੀਬੀ ਚਾਹੇ ਆਦਮੀ, ਉਹ ਇਸ ਮੋਰਚੇ 'ਚ ਪਹੁੰਚੇ। ਪੰਜਾਬ ਦੇ ਲੋਕ ਤਿਆਰੀ ਕਰ ਰਹੇ ਆ ਤੇ ਉੱਥੇ ਫੈਸਲਾ ਹੋਇਆ 2 ਦਿਨਾਂ 'ਚ ਸਾਨੂੰ ਕੁਝ ਸਮੱਸਿਆ ਆਉਂਦੀਆਂ ਤੀਆਂ ਔਰਤਾਂ ਦੇ ਰਹਿਣ ਦੇ ਲਈ, ਸਵੇਰੇ ਨਹਾਉਣ ਧੋਣ ਦੇ ਲਈ, ਉਹ 2 ਦਿਨਾਂ 'ਚ ਅਸੀਂ ਕਲੀਅਰ ਕਰਕੇ ਆਪਣੇ ਤੌਰ ਤੇ ਵੱਡੇ ਟੈਂਟ ਸਾਂਝੇ ਲਾਵਾਂਗੇ। ਪੰਜਾਬ 'ਚੋਂ ਵੱਡੀ ਗਿਣਤੀ 'ਚ ਔਰਤਾਂ ਨੇ ਆਉਣਾ ਹੈ, ਇਸ ਘੋਲ ਨੂੰ ਤੇਜ਼ ਕਰਨਾ ਹੈਗਾ। ਔਰ ਇਸੇ ਤਰ੍ਹਾਂ ਹੀ ਸਾਰੇ ਦੇਸ਼ ਦੇ ਜਿਹੜੇ ਦੂਜੇ ਸਟੇਟਾਂ ਨੇ 14 ਤਰੀਕ ਨੂੰ ਡੀਸੀ ਦਫ਼ਤਰਾਂ ਸਾਹਮਣੇ, ਐਸਡੀਐਮ ਦਫ਼ਤਰਾਂ ਸਾਹਮਣੇ ਉਹ ਧਰਨੇ ਮੁਜ਼ਾਹਰੇ ਕਰਕੇ ਰੈਲੀਆਂ ਕਰਨਗੇ ਇਸ ਮੋਰਚੇ ਦੇ ਹੱਕ ਦੇ ਵਿੱਚ, ਇਹਨਾਂ ਬਿੱਲਾਂ ਦੀ ਸਪੋਰਟ ਦੇ ਵਿੱਚ।
ਤੇ ਹੋਰ ਤੁਸੀਂ ਕੀ ਸਮਝਦੇ ਹੋ ਹੁਣ ਇਸ ਤੁਹਾਡਾ ਪ੍ਰੋਟੈਸਟ ਜਿਹੜਾ ਹੈਗਾ, 18 ਦਿਨ ਹੋ ਗਏ ਨੇ ਅੱਜ ਬਾਰਡਰਾਂ ਤੇ ਡਟੇ ਹੋਇਆਂ ਨੂੰ, ਕਿਸਾਨਾਂ ਦਾ ਜੋਸ਼ ਜਿਹੜਾ ਹੈ ਉਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਤੇ ਅਗਲਾ ਜਿਹੜੇ ਲੰਬਾ ਖਿੱਚਦਾ ਹੈ, ਕੀ ਜਥੇਬੰਦੀਆਂ ਪੂਰੀਆਂ ਤਿਆਰ ਨੇ ਉਹਨੂੰ ਲੰਬੀ ਲੜਾਈ ਵਾਸਤੇ?
ਦੇਖੋ, ਜਦੋਂ ਅਸੀਂ ਦਿੱਲੀ ਵੱਲ ਆਏ ਤੇ ਨਾ 26 27 ਦਾ ਫੈਸਲਾ ਕਰਕੇ, ਅਸੀਂ ਇਹ ਗੱਲ ਨਹੀਂ ਆਏ ਤੇ ਵੀ 2 ਜਾਂ 3 ਦਿਨਾਂ 'ਚ ਮੁੱਕ ਜਾਣਾ ਹੈ। ਉਸ ਵੇਲੇ ਵੀ ਮਨ ਦੇ ਵਿੱਚ ਸੀਗਾ ਵੀ ਇਹ ਤਾਂ 5-4 ਮਹੀਨੇ ਦਿੱਲੀ 'ਚ ਬੈਠਣਾ ਪੈ ਸਕਦਾ ਹੈਗਾ। 470 ਦੇ ਲਗਭਗ ਜਥੇਬੰਦੀਆਂ ਸੀ, 6 ਮਹੀਨੇ ਦਾ ਪ੍ਰੋਗਰਾਮ ਬਣਾ ਕੇ ਆਏ ਤੇ ਸਾਡੇ ਤੁਸੀਂ ਆਪ ਮੀਡੀਆ ਦੇਖਦਾ ਰਿਹਾ, ਹਰ ਟਰੈਕਟਰ ਦੇ ਵਿੱਚ ਰਾਸ਼ਨ, ਆਟਾ, ਦਾਲਾਂ ਸਭ ਦਾ ਕੁਛ ਸੀਗਾ। ਉਹ ਲੰਗਰ ਲੋਕਾਂ ਨੇ ਲਾਤੇ, ਕੁਝ ਗੁਰਦੁਆਰਾ ਸਾਹਿਬਾਂ ਚੋਂ ਆਏ, ਕੁਝ ਹਰਿਆਣੇ ਦੇ, ਕੁਝ ਦੂਸਰੇ ਭਾਈਚਾਰੇ ਨੇ ਲਾਏ, ਉਹ ਉਸੇ ਤਰ੍ਹਾਂ ਹੀ ਰਾਸ਼ਨ ਪਿਆ ਹੈਗਾ। ਅਸੀਂ ਤਾਂ ਤਿਆਰੀ ਕਰਕੇ ਆਏ ਤੇ ਹੁਣ ਵੀ ਇਹ ਸਮਝਦੇ ਆ ਲੜਾਈ ਸਾਡੀ ਲੰਬੀ ਹੈ, ਉਸ ਸਰਕਾਰ ਨਾਲ ਹੈ ਜਿਹੜੀ ਸਰਕਾਰ ਨੇ ਪਹਿਲਾਂ ਅੱਜ ਤੱਕ 7 ਸਾਲਾਂ 'ਚ ਕਦੇ ਪਸਾਹ ਮੁੜ ਕੇ ਨਹੀਂ ਦੇਖਿਆ। ਜਿਹੜੇ ਫੈਸਲੇ ਹੋਏ, ਇਹ ਕਿਸਾਨਾਂ ਦੇ ਦਬਾਅ ਥੱਲੇ ਇੱਕ ਲਹਿਰ ਬਣ ਚੁੱਕੀ ਹੈ ਆਜ਼ਾਦੀ ਤੋਂ ਬਾਅਦ, ਜਿਹ 'ਚ ਹੁਣ ਕੱਲਾ ਕਿਸਾਨ ਨਹੀਂ ਲੜ ਰਿਹਾ, ਦੇਸ਼ ਦੇ ਸਾਰੇ ਲੋਕ ਲੜ ਰਹੇ ਹੈ। ਸਮੁੱਚਾ ਹਿੰਦੁਸਤਾਨ ਦਾ ਨਹੀਂ, ਦੁਨੀਆ ਪੱਧਰ ਦਾ ਭਾਈਚਾਰਾ ਜਿਹੜਾ ਇਸ ਕਿਸਾਨਾਂ ਦੇ ਮਸਲਿਆਂ ਦੀ ਹਮਾਇਤ ਕਰ ਰਿਹਾ। ਸਰਕਾਰ ਨੂੰ ਇਸ ਦਬਾਅ ਥੱਲੇ ਝੁਕਣਾ ਪੈਣਾ ਔਰ ਇਹ ਮਸਲੇ ਦਾ ਹੱਲ ਲੱਭਣਾ ਪੈਣਾ ਹੈਗਾ।
ਰਾਜਸਥਾਨ ਦੇ ਹੋਰ ਕਿਸਾਨਾਂ ਨੂੰ ਇੱਥੇ ਜੈਸਿੰਗਪੁਰ ਖੇੜਾ ਬਾਰਡਰ ਤੇ ਮਾਰਚ ਕਰਨ ਵਾਸਤੇ ਕੀ ਤਿਆਰੀਆਂ ਕਰ ਰਹੀ ਹੈ ਜਥੇਬੰਦੀਆਂ ਹੋਰ ਆਉਣ ਵਾਲੇ ਦਿਨਾਂ 'ਚ?
ਦੇਖੋ, ਰਾਜਸਥਾਨ ਦੇ ਕਿਸਾਨ ਹੁਣ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾ ਕੇ ਉਹ ਲਗਾਤਾਰ ਤਿਆਰੀ ਕਰ ਰਹੇ ਆ ਵੀ ਜਿਸ ਤਰ੍ਹਾਂ ਦੂਸਰੇ ਕਿਸਾਨਾਂ ਨੇ, ਖਾਸ ਤੌਰ ਤੇ ਉਦਾਹਰਨ ਦਿੰਦੇ ਆ ਵੀ ਟਿੱਕੂ ਬਾਰਡਰ ਤੇ, ਆਪਣੇ ਸਿੰਘੂ ਬਾਰਡਰ ਤੇ, ਦੂਸਰੇ ਪਰਵਲ ਤੇ ਕਿਸਾਨਾਂ ਨੇ ਰੋਕਿਆ, ਆਪਣੇ ਲਈ ਵੀ ਇਹ ਜ਼ਿੰਮੇਵਾਰੀ ਬਣਦੀ ਆ, ਆਪਾਂ ਅੱਗੇ ਵੀ ਰੋਕਦੇ ਰਹੇ ਹਾਂ, ਵੱਡੀ ਗਿਣਤੀ ਆਈਏ ਕਿਸਾਨ ਉਹ ਤਿਆਰੀ ਕਰ ਰਹੇ ਆ, ਦੋ ਇੱਕ ਕਿਸਾਨਾਂ ਨੇ ਪਹੁੰਚਣਾ ਸ਼ੁਰੂ ਹੋ ਜਾਣਾ ਜਲਦੀ।
ਜੀ, ਇਹ ਸੀਗੇ ਆਲ ਇੰਡੀਆ ਕਿਸਾਨ ਸਭਾ ਦੇ ਲੀਡਰ ਮੇਜਰ ਸਿੰਘ ਜੀ। ਅਸੀਂ ਹੋਰ ਲੀਡਰਾਂ ਨਾਲ ਵੀ ਗੱਲ ਕਰਾਂਗੇ। ਸਾਡੇ ਨਾਲ ਨੇ ਆਂਗਨਵਾੜੀ ਵਰਕਰਜ਼ ਯੂਨੀਅਨ ਦੇ ਲੀਡਰ ਨੇ, ਉਹਨਾਂ ਨਾਲ ਗੱਲ ਕਰਾਂਗੇ। ਊਸ਼ਾ ਰਾਣੀ ਜਿਹੜਾ ਪ੍ਰੈਜ਼ੀਡੈਂਟ ਨੇ ਆਲ ਇੰਡੀਆ ਵਰਕਰਜ਼ ਯੂਨੀਅਨ ਦੇ। ਕਿੱਦਾਂ ਤੁਸੀਂ ਇਹ ਜਿਹੜਾ ਕਿਸਾਨਾਂ ਦਾ ਮੂਵਮੈਂਟ ਚੱਲਿਆ ਹੈ, ਇਸ ਨੂੰ ਕਿੱਦਾਂ ਔਰਤਾਂ ਤੇ ਖਾਸ ਕਰ ਤੁਹਾਡੀ ਜਥੇਬੰਦੀ ਹੈਗੀ, ਕਿੱਦਾਂ ਸਪੋਰਟ ਕਰ ਰਹੇ ਨੇ ਜੀ?
ਜਿਹੜੀ ਇਹ ਕਿਸਾਨ ਅੰਦੋਲਨ ਵੈਸੇ ਤਾਂ 10 ਜੂਨ ਤੋਂ ਸ਼ੁਰੂ ਹੋਇਆ, ਮੈਂ ਪੰਜਾਬੀ ਚ ਬੋਲ ਲੈਂਦੀ ਹਾਂ, ਤੇ 10 ਜੂਨ ਤੋਂ ਸ਼ੁਰੂ ਹੋਇਆ ਪੰਜਾਬ ਦੇ ਵਿੱਚ, ਬਟ 25 ਸਤੰਬਰ ਤੋਂ ਤਾਂ ਲਗਾਤਾਰ ਜਿਹੜੇ ਟੋਲ ਪਲਾਜ਼ਿਆਂ ਦੇ ਉੱਪਰ ਜਾਮ ਲੱਗੇ ਹੋਏ ਨੇ, ਲਗਾਤਾਰ ਰਿਲਾਇੰਸ ਦੇ ਪੈਟਰੋਲ ਪੰਪ ਬੰਦ ਨੇ, ਮੋਲ ਬੰਦ ਨੇ, ਜਿੱਥੇ ਜਿੱਥੇ ਵੀ ਮੋਰਚਾ ਲੱਗਿਆ ਹੋਇਆ ਹੈ, ਸਾਡੀਆਂ ਆਂਗਣਵਾੜੀ ਵਰਕਰ ਤੇ ਹੈਲਪਰ ਭੈਣਾਂ ਲਗਾਤਾਰ ਪੰਜਾਬ ਦੇ ਹਰ ਅੰਦੋਲਨ ਦੇ ਵਿੱਚ ਕੰਧੇ ਨਾਲ ਕੰਧਾ ਮਿਲਾ ਕੇ ਕੰਮ ਕਰ ਰਹੀਆਂ ਨੇ। ਬਟ 21 ਸਤੰਬਰ ਨੂੰ ਅਸੀਂ ਅਲੱਗ ਤੋਂ, 21 ਅਕਤੂਬਰ ਨੂੰ ਅਲੱਗ ਤੋਂ ਪੂਰੇ ਪੰਜਾਬ ਤੋਂ ਅਸੀਂ ਆਪਣੇ ਵੱਲੋਂ ਕੋਲ ਦੇ ਕੇ ਅਲੱਗ ਤੋਂ ਪ੍ਰੋਟੈਸਟ ਕੀਤਾ ਹੈ। 26 ਨਵੰਬਰ ਨੂੰ ਵੀ ਅਸੀਂ ਬੜੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਰੇਲ ਸਾਡਾ ਜੇਲ੍ਹ ਭਰੋ ਦਾ ਅੰਦੋਲਨ ਤੋਂ ਬਾਅਦ ਅਸੀਂ ਖਨੌਰੀ ਦਾ ਬਾਰਡਰ ਜਿਹੜਾ ਤੋੜਿਆ, ਮੈਂ ਖਨੌਰੀ ਤੋਂ ਬਿਲੋਂਗ ਕਰਦੀ ਹਾਂ, ਉਸ ਦੇ ਵਿੱਚ ਸਾਡੀ ਬੜੀ ਗਿਣਤੀ ਦੇ ਵਿੱਚ ਆਂਗਣਵਾੜੀ ਵਰਕਰ ਹੈਲਪਰ ਉਸ ਦੇ ਵਿੱਚ 26 ਨਵੰਬਰ ਨੂੰ ਸ਼ਾਮਿਲ ਹੋਏ ਨੇ। ਔਰ ਜਦੋਂ ਦਾ ਵੀ ਸਿੰਘੂ ਬਾਰਡਰ ਦੇ ਔਰ ਟਿਕਰੀ ਬਾਰਡਰ ਦੇ ਉੱਪਰ ਮੋਰਚਾ ਲੱਗਿਆ ਹੋਇਆ ਤੇ ਸਾਡੀ ਹਰ ਰੋਜ਼ ਦੀ 200 ਤੋਂ 300 ਦੀ ਗਿਣਤੀ ਸਾਡੇ ਆਂਗਣਵਾੜੀ ਵਰਕਰ ਹੈਲਪਰ ਸਿੰਘੂ ਬਾਰਡਰ ਤੇ ਟਿਕਰੀ ਬਾਰਡਰ ਦੇ ਉੱਪਰ ਰੈਗੂਲਰ ਆ ਰਹੇ ਨੇ। ਤੇ ਅੱਜ ਸਾਡੀ ਵਰਕਰਸ ਦਾ ਇਹ ਮਨ ਸੀ ਕਿ ਬਾਕੀ ਮੋਰਚਾ ਨੂੰ ਬੰਦ ਕਰਾਉਣ ਦੇ ਵਿੱਚ ਅਸੀਂ ਗਏ ਆ ਤੇ ਕਿਉਂ ਨਾ ਅਸੀਂ ਰਾਜਸਥਾਨ ਵਾਲੇ ਦੇ ਵਿੱਚ ਵੀ ਜਾਈਏ ਤੇ ਉੱਥੇ ਵੀ ਅਸੀਂ ਦੇਖੀਏ ਕਿ ਕੀ ਸਿਚੁਏਸ਼ਨ ਹੈ। ਰਾਤ ਸਾਨੂੰ ਬਾਰਡਰ ਤੇ ਰੋਕਿਆ ਗਿਆ, ਈਵਨ ਕਿ ਮੇਰਾ ਆਇਡੈਂਟੀ ਕਾਰਡ ਵੀ ਪੁਲਿਸ ਨੇ ਲੈ ਲਿਆ, ਜਿਹੜਾ ਇਹ ਐਂਟਰੀ ਹੈਗੀ ਹੈ। ਤੁਸੀਂ ਕਿਹਾ ਆਇਡੈਂਟੀ ਕਾਰਡ ਲਓ, ਜੋ ਮਰਜ਼ੀ ਲਓ, ਤੁਹਾਨੂੰ ਰਿਕਾਰਡ ਮਿਲ ਗਿਆ ਪਰਚੇ ਦਰਜ ਕਰਨ ਦੇ। ਪੰਜਾਬ 'ਚ ਪਹਿਲਾਂ ਵੀ ਬਹੁਤ ਸਾਰੇ ਪਰਚੇ ਨੇ ਤੇ ਅਸੀਂ ਇਸ ਨੂੰ ਕਿਸਾਨ ਅੰਦੋਲਨ ਦੇ ਰੂਪ 'ਚ ਨਹੀਂ ਦੇਖਦੇ, ਇਹ ਜਨ ਅੰਦੋਲਨ ਹੈ, ਕਿਉਂਕਿ ਕਿਸਾਨ ਇਕੱਲਾ ਨਹੀਂ ਹੈ, ਸਮਾਜ ਦਾ ਪੂਰਾ ਵਰਗ ਕਿਸਾਨ ਦੇ ਨਾਲ ਜੁੜਿਆ ਹੋਇਆ। ਤੇ ਅਸੀਂ ਕਿਸਾਨਾਂ ਦੀਆਂ ਧੀਆਂ, ਕਿਸਾਨਾਂ ਦੇ ਘਰਾਂ 'ਚ ਵਿਆਹੀਆਂ ਹੋਈਆਂ, ਔਰ ਜੇ ਨਾ ਵੀ ਅਸੀਂ ਕਿਸਾਨ ਦੀਆਂ ਧੀਆਂ ਵੀ ਹੋਣ ਤਾਂ ਵੀ ਕਿਸਾਨ ਤੋਂ ਬਿਨਾਂ ਮਜ਼ਦੂਰ ਦਾ ਗੁਜ਼ਾਰਾ ਨਹੀਂ, ਦੁਕਾਨਦਾਰ ਦਾ ਗੁਜ਼ਾਰਾ ਨਹੀਂ। ਤੇ ਅੱਜ ਤੁਸੀਂ ਦੇਖੋ, ਇਕੱਲੇ ਆਪਾਂ ਪੰਜਾਬ ਦੀ ਗੱਲ ਕਰੀਏ, 46,000 ਆੜ੍ਹਤੀਆ ਉਸ ਦੇ ਨਾਲ ਰਜਿਸਟਰਡ ਹੈ ਤੇ ਉਸ ਦੇ ਨਾਲ ਇਸ ਤੋਂ ਦੁੱਗਣਾ ਮੁਨੀਮ ਹੈ, ਉਸ ਤੋਂ 4 ਗੁਣਾ ਉਸ ਦੇ ਉੱਪਰ ਆੜ੍ਹਤੀਆਂ ਦੇ ਨਾਲ ਅਸਿਸਟੈਂਟ, ਉਹਨਾਂ ਦੇ ਲੇਬਰ ਵਾਲੇ ਆ, ਪੱਲੇਦਾਰ ਹੈ, 5 ਲੱਖ ਤੋਂ ਵੱਧ ਮਜ਼ਦੂਰ ਹੈ ਜਿਹੜਾ ਮੰਡੀ ਦੇ ਨਾਲ ਜੁੜਿਆ ਹੋਇਆ। ਔਰ ਮੰਡੀ ਦੀ ਜਿਹੜੀ ਆਮਦਨ ਹੈ ਉਹਦੇ ਨਾਲ ਜਿਹੜਾ ਰੂਰਲ ਡਿਵੈਲਪਮੈਂਟ ਤੇ ਖਰਚ ਹੁੰਦਾ ਉਸ ਦੇ ਨਾਲ ਇੱਕ ਬਹੁਤ ਬੜਾ ਘਾਟਾ ਹੈ ਤੇ ਉਹ ਸਾਰੇ ਸਮਾਜ ਲਈ ਘਾਟਾ ਹੈ, ਨਾ ਕਿ ਇਕੱਲੇ ਕਿਸਾਨ ਦੇ ਲਈ ਘਾਟਾ ਹੈ। ਹੁਣ ਤੁਸੀਂ ਦੇਖੋ, ਉਹੀ ਚੌਲ ਜਦੋਂ ਆਪਾਂ ਵੇਚਦੇ ਹਾਂ ਬਾਸਮਤੀ, ਉਹ ਸਾਡੇ ਕੋਲੇ 20 ਰੁਪਏ ਕਿਲੋ ਜੀਰੀ ਜਾਂਦੀ ਹੈ, ਕਦੇ 25 ਚ, ਕਦੇ ਹਾਈ ਹੋ ਜੇ 30, 35 ਤੋਂ ਉੱਪਰ ਬਾਸਮਤੀ ਕਦੇ ਨਹੀਂ ਜਾਂਦੀ 3500 ਤੋਂ। ਔਰ ਉਹੀ ਚਾਵਲ ਜਦੋਂ ਗੇਟ ਕੰਪਨੀ ਦੀ ਸਟੈਂਪ ਲੱਗ ਜਾਂਦੀ ਹੈ, ਉਹ 200 ਰੁਪਏ ਕਿਲੋ ਦਾ ਹੋ ਜਾਂਦਾ। ਤੇ ਇਸੇ ਤਰ੍ਹਾਂ ਸਾਡੀ ਕਣਕ ਤੇ ਜਦੋਂ ਸਟੈਂਪ ਅਡਾਣੀ ਦੀ ਅੰਬਾਣੀ ਲੱਗੂਗੀ ਤੇ ਆਟਾ 100 ਰੁਪਏ ਕਿਲੋ ਹੋਏਗਾ, ਤੇ ਉਸ ਦੇ ਨਾਲ ਅਸੀਂ ਵੀ ਤਾਂ ਪ੍ਰਭਾਵਿਤ ਹੋਵਾਂਗੇ ਨਾ, ਤੇ ਸਾਨੂੰ ਵੀ ਤਾਂ 100 ਰੁਪਏ ਕਿਲੋ ਆਟਾ ਖਾਣ ਲਈ ਮਿਲੇਗਾ। ਤੇ ਇਸ ਲਈ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਹਰ ਸਮੇਂ ਤੇ ਜਿੰਨਾ ਚਿਰ ਕਿਸਾਨ ਅੰਦੋਲਨ ਚੱਲੇਗਾ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਇਸ ਕਿਸਾਨ ਅੰਦੋਲਨ ਦਾ ਸਾਥ ਦੇਵਾਂਗੇ। ਜੇਲ੍ਹਾਂ 'ਚ ਜਾਣ ਦੀ ਲੋੜ ਪਈ ਜੇਲ੍ਹਾਂ 'ਚ ਜਾਵਾਂਗੇ। ਪਹਿਲਾਂ ਵੀ ਅਸੀਂ ਡਾਂਗਾਂ ਖਾਈਆਂ ਨੇ, ਪੰਜਾਬ 'ਚ ਬੜੇ ਪਰਚੇ ਨੇ, ਸੈਂਟਰਲ ਜੇਲ੍ਹ ਪਟਿਆਲਾ ਵੀ ਦੇਖੀ ਹੈ, ਬੁੜੈਲ ਜੇਲ੍ਹ ਚੰਡੀਗੜ੍ਹ ਵੀ ਦੇਖੀ ਹੈ, ਸੰਗਰੂਰ ਵਾਲੀ ਵੀ ਦੇਖੀ ਹੈ, ਤੇ ਇਸ ਲਈ ਕੋਈ ਨਹੀਂ, ਅਸੀਂ ਗੁੜਗਾਵਾਂ ਵਾਲੀ ਤੇ ਰਾਜਸਥਾਨ ਵਾਲੀ ਵੀ ਦੇਖ ਲਾਂਗੇ, ਕੋਈ ਨਈ ਗੱਲ ਨਹੀਂ ਹੈਗੀ।
ਜੀ, ਇਹ ਸੀਗੇ ਆਲ ਇੰਡੀਆ ਜਿਹੜਾ ਆਂਗਨਵਾੜੀ ਵਰਕਰਜ਼ ਯੂਨੀਅਨ ਨੇ, ਉਹਨਾਂ ਦੇ ਲੀਡਰ ਊਸ਼ਾ ਰਾਣੀ, ਉਹ ਵੀ ਸਪੋਰਟ ਕਰ ਰਹੇ ਨੇ। ਤੇ ਦੱਸ ਦਈਏ ਕਿ ਜੈਸਿੰਗਪੁਰ ਖੇੜਾ ਬਾਰਡਰ ਜਿਹੜਾ ਹੈਗਾ, ਉੱਥੇ ਜਿਹੜਾ ਹੈਗਾ ਟ੍ਰੈਫਿਕ ਜਿਹੜਾ ਹੈਗਾ ਦਿੱਲੀ ਜੈਪੁਰ ਨੈਸ਼ਨਲ ਹਾਈਵੇ ਤੇ ਉਹ ਬੰਦ ਕਰ ਦਿੱਤਾ ਹੈ ਕਿਸਾਨਾਂ ਨੇ। ਫਿਲਹਾਲ ਜਿਹੜਾ ਪ੍ਰੋਗਰਾਮ ਸੀਗਾ ਉਹਨਾਂ ਦਾ ਇਸ ਰੋਡ ਨੂੰ ਜਿਹੜਾ ਹੈ ਬਲੌਕ ਕਰਨੇ ਦਾ, ਫਿਲਹਾਲ ਉਹ ਕਾਮਯਾਬ ਰਹੇ ਨੇ ਇਸ ਰੋਡ ਨੂੰ ਬਲੌਕ ਕਰਨ ਦੇ ਵਿੱਚ। ਤੇ ਦੇਖਣਾ ਹੈ ਕਿ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਦਾਂ ਸਿੰਘੂ ਬਾਰਡਰ ਤੇ ਟਿੱਕਰੀ ਬਾਰਡਰ ਤੇ ਲਗਾਤਾਰ ਜਿਹੜਾ ਹੈ ਰੋਡ ਬਲੌਕ ਕੀਤਾ ਹੋਇਆ ਹੈ, ਇੱਥੇ ਵੀ ਉਹ ਸਸਟੇਨ ਕਰਦੇ ਨੇ। ਕਿਸਾਨ ਲੀਡਰ ਕਹਿ ਰਹੇ ਨੇ ਕਿ ਹੋਰ ਵੀ ਕਿਸਾਨ ਜਿਹੜਾ ਨੇ ਰਾਜਸਥਾਨ ਤੋਂ ਜਿਹੜਾ ਨੇ ਉਹ ਮਾਰਚ ਕਰ ਰਹੇ ਨੇ ਦਿੱਲੀ ਦੀ ਸਾਈਡ ਤੋਂ, ਤੇ ਇੱਥੇ ਇੱਕ ਆਉਣ ਵਾਲੇ ਦਿਨਾਂ 'ਚ ਇੱਕ ਵੱਡਾ ਮੋਰਚਾ ਜਿਹੜਾ ਹੈਗਾ ਲੱਗ ਰਿਹਾ ਹੈ ਸਿੰਘੂ ਬਾਰਡਰ ਤੇ ਟਿੱਕਰੀ ਬਾਰਡਰ ਦੀ ਤਰਜ਼ ਤੇ।